ਸਰਕਾਰ ਦੇ ਵੱਲੋਂ ਚਾਈਨਾ ਡੋਰ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ, ਪਰ ਉਸ ਦੇ ਬਾਵਜੂਦ ਵੀ ਚਾਈਨਾ ਡੋਰ ਦੀ ਵਿਕਰੀ ਲਗਾਤਾਰ ਜਾਰੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਕੁਝ ਲੋਕਾਂ ਨੂੰ ਚਾਈਨਾ ਡੋਰ ਦੇ ਗੱਟੂਆਂ ਦੇ ਨਾਲ ਕਾਬੂ ਵੀ ਕੀਤਾ ਹੈ, ਪਰ ਇਸ ਤਰ੍ਹਾਂ ਦੀ ਘਾਤਕ ਡੋਰ ਦੀ ਵਿਕਰੀ ਪੂਰੀ ਤਰੀਕੇ ਦੇ ਨਾਲ ਬੰਦ ਨਹੀਂ ਹੋ ਰਹੀ, ਜਿਸ ਦੇ ਨਾਲ ਇਸ ਸਾਲ ਵੀ ਕੁਝ ਲੋਕਾਂ ਦੀ ਚਾਈਨਾ ਡੋਰ ਦੀ ਚਪੇਟ ਦੇ ਵਿੱਚ ਆਉਣ ਕਰਕੇ ਮੌਤ ਹੋਈ ਹੈ ਤਾਂ ਕਈ ਲੋਕ ਘਾਇਲ ਵੀ ਹੋਏ ਨੇ। ਅੱਜ ਜਲੰਧਰ ਦੇ ਥਾਣਾ ਦੋ ਨੰਬਰ ਦੇ ਵਿੱਚ ਪਹੁੰਚੇ D G P law and order Arpit Shukla ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਚਾਈਨਾ ਡੋਰ ਦੀ ਚਪੇਟ 'ਚ ਆਉਣ ਦੇ ਨਾਲ ਕਈ ਲੋਕਾਂ ਦੀ ਮੌਤ ਹੋ ਗਈ ਹੈ, ਕਾਫੀ ਮਾਤਰਾ ਦੇ ਵਿੱਚ ਲੋਕ ਘਾਇਲ ਵੀ ਹੁੰਦੇ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ ਕਿ ਇਸ ਘਾਤਕ ਡੋਰ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਅਤੇ ਆਰੋਪੀਆਂ ਨੂੰ ਕਾਬੂ ਕਰਕੇ ਜੇਲ੍ਹ ਭੇਜਿਆ ਜਾਵੇਗਾ। ਇਸੇ ਦੇ ਚਲਦਿਆਂ ਅੱਜ ਤੁਹਾਨੂੰ ਦੱਸ ਦਈਏ ਕਿ ਬਾਜ਼ਾਰਾਂ ਦੇ ਵਿੱਚ ਵੀ D G P law and order Arpit Shukla ਦੇ ਵੱਲੋਂ ਬਾਜ਼ਾਰਾਂ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ ਅਤੇ ਦੁਕਾਨਦਾਰਾਂ ਨੂੰ ਸਿੱਧੀ ਹਦਾਇਤ ਦਿੱਤੀ ਗਈ ਹੈ ਕਿ ਜੇਕਰ ਕੋਈ ਚਾਈਨਾ ਡੋਰ ਵੇਚਦਾ ਫੜਿਆ ਜਾਂਦਾ ਹੈ ਤੇ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਇਹ ਚਾਈਨਾ ਡੋਰ ਇੱਕ ਬਹੁਤ ਵੱਡਾ ਕੋਹੜ ਹੈ, ਜਿਹਦੇ ਕਰਕੇ ਹਰ ਸਾਲ ਅ, ਬੇਸ਼ਕੀਮਤੀ ਜਾਨਾਂ ਵੀ ਜਾਂਦੀਆਂ ਔਰ ਬਹੁਤ ਸਾਰੇ ਲੋਕ ਇੰਜਰਡ ਹੁੰਦੇ ਆ। ਸੋ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਪੂਰੀ ਸਟੇਟ 'ਚ ਕਿ ਜਿਹੜਾ ਵੀ ਟਾਈ- ਚਾਈਨਾ ਡੋਰ ਦਾ ਕੋਈ ਵੇਚਣ ਵਾਲਾ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਪਰਚੇ ਦਰਜ ਹੋਣ, ਕਾਨੂੰਨੀ ਕਾਰਵਾਈ ਕਰਕੇ ਔਰ ਉਸ ਨੂੰ ਜੇਲ੍ਹ ਭੇਜਿਆ ਜਾਵੇ।
ਜੀ।
ਪਿਛਲੇ ਸਾਲ ਅ, ਪੂਰੇ ਸਾਲ ਦੇ ਵਿੱਚ ਜਿੱਥੇ ਅ, ਤਕਰੀਬਨ ਇੱਕ ਸੌ ਨੌਂ ਪਰਚੇ ਦਰਜ ਹੋਏ ਸੀ, ਅਜੇ ਅ, ਅ, ਜਨਵਰੀ ਦਾ ਮਹੀਨਾ ਚੱਲ ਰਿਹਾ ਔਰ ਸੌ ਤੋਂ ਵੱਧ ਐਫ ਆਈ ਆਰ ਪੰਜਾਬ ਦੇ ਵਿੱਚ ਦਰਜ ਹੋ ਚੁੱਕੀਆਂ ਨੇ। ਸੋ ਬੜੀ ਸੰਜੀਦਗੀ ਨਾਲ ਅਸੀਂ ਇਸ ਅ, ਅ, ਇਸ ਟੀਚੇ ਨੂੰ ਅੱਗੇ ਵਧਾ ਰਹੇ ਹਾਂ ਔਰ ਅ, ਕਿਉਂਕਿ ਇਹ ਜਿਹੜੇ ਦੋ ਮਹੀਨੇ ਆ ਪਤੰਗਬਾਜ਼ੀ ਦੇ ਹੁੰਦੇ ਆ, ਜਨਵਰੀ, ਫਰਵਰੀ, ਬਸੰਤ ਤੱਕ ਇਹ ਕਾਫੀ ਹੁੰਦੀ ਹੈ। ਔਰ ਲੋਕਾਂ ਨੂੰ ਮੈਂ ਅਪੀਲ ਕਰਾਂਗਾ ਕਿ ਜਿੱਥੇ ਵੀ ਕਿਤੇ ਉਹਨਾਂ ਨੂੰ ਚਾਈਨਾ ਡੋਰ ਵਿਕਣ ਦੀ ਕੋਈ ਇਤਲਾਹ ਹੋਵੇ, ਸਾਡੇ ਇੱਕ ਸੌ ਬਾਰਾਂ ਨੰਬਰ ਤੇ ਜਾਂ ਲੋਕਲ ਪੁਲਿਸ ਨੂੰ ਇਤਲਾਹ ਦਿਓ ਤਾਂ ਕਿ ਉਸ ਦੇ ਖਿਲਾਫ ਅਸੀਂ ਐਕਸ਼ਨ ਲੈ ਸਕੀਏ।
ਦੁਕਾਨਦਾਰਾਂ ਨਾਲ ਮੀਟਿੰਗ ਕੀਤੀ?
ਦੁਕਾਨਦਾਰਾਂ ਨਾਲ ਮੀਟਿੰਗ ਕਰਕੇ ਜਿਹੜੇ ਹੋਲਸੇਲਰਸ ਨੇ, ਉਹਨਾਂ ਨੂੰ ਵੀ ਅ, ਇੱਕ ਅਪੀਲ ਕੀਤੀ ਗਈ ਕਿ ਉਹ ਨਾ ਅ, ਚਾਈਨਾ ਡੋਰ ਨੂੰ ਲੈ ਕੇ ਆਉਣ ਔਰ ਨਾ ਉਹਨੂੰ ਅੱਗੇ ਵੇਚਣ, ਤਾਂ ਕਿ ਕੋਈ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ।
ਦੁਕਾਨਦਾਰਾਂ ਵੱਲੋਂ ਕੀ ਰਿਸਪੌਂਸ ਮਿਲਿਆ ਤੁਹਾਨੂੰ?
ਨਹੀਂ, ਬ- ਬੜਾ ਵਧੀਆ ਹੁੰਗਾਰਾ ਮਿਲਿਆ ਔਰ ਉਹਨਾਂ ਨੇ ਅਸ਼ੋਰ ਕੀਤਾ ਹੈ ਕਿ ਅ, ਜਿਹੜਾ ਜਿਹੜਾ ਕੋਈ ਹੋਲਸੇਲਰਸ ਨੇ, ਉਹ ਲੈ ਕੇ ਨਹੀਂ ਆਣਗੇ, ਨਾ ਅੱਗੇ ਰਿਟੇਲ ਕਰਨਗੇ।
ਸਰ, ਕਿੱਦਾਂ ਅੰਮ੍ਰਿਤਸਰ, ਲੁਧਿਆਣਾ ਦੇ ਅ, ਅੰਮ੍ਰਿਤਸਰ, ਬ- ਬਟਾਲੇ ਦੇ ਵਿੱਚ ਡਰੋਨ ਚਲਾਏ ਜਾਂਦੇ ਸੀ, ਐਦਾਂ ਹੀ ਜਲੰਧਰ ਦੇ ਵਿੱਚ ਵੀ ਐਦਾਂ ਹੀ ਡਰੋਨ ਪੰਜਾਬ ਦੇ ਲੱਗ
ਜਿਹੜੀ ਅੱਜ ਵੀ ਡੋਰ ਫੜੀ ਗਈ ਹੈ?
ਹਾਂ, ਇਸੇ ਤਰ੍ਹਾਂ ਦੀ ਪਲੈਨਿੰਗ ਸੀਪੀ ਸਾਹਿਬ ਨੇ ਇੱਥੇ ਵੀ ਕੀਤੀ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ ਔਰ ਅ, ਅਸੀਂ ਇਹ ਵੀ ਕੀਤਾ ਹੈ ਕਿ ਜਿੱਥੇ ਵੀ ਕੋਈ ਇਹ ਅ, ਚਾਈਨਾ ਡੋਰ ਫੜੀ ਜਾਂਦੀ ਹੈ, ਉਹਦੇ ਬੈਕਵਰਡ ਲਿੰਕੇਜਸ ਤੇ ਜਾ ਕੇ ਕਿ ਉਹਦਾ ਹੋਲਸੇਲਰ ਕੌਣ ਹੈ ਔਰ ਉਸ ਦਾ ਮੈਨੂਫੈਕਚਰਰ ਕੌਣ ਹੈ ਜਾਂ ਉਹਦਾ ਇੰਪੋਰਟਰ ਕੌਣ ਹੈ, ਤਾਂ ਕਿ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਏ।
ਜੀ। ਠੀਕ, ਆਸ਼ਵਾਸਨ ਤੁਹਾਡੇ ਵੱਲੋਂ ਜੀ।
ਦੇਖੋ, ਬਾਜ਼ਾਰ ਦੇ ਵਿੱਚ ਸਾਡੇ ਜਿੰਨੇ ਵੀ ਦੁਕਾਨਦਾਰ ਪਤੰਗਾਂ ਡੋਰ ਜੋ ਵੀ ਵੇਚਦੇ ਆ, ਸਾਰਿਆਂ ਨੂੰ ਇੱਥੇ ਬਾਜ਼ਾਰ 'ਚ ਇਕੱਠਾ ਕੀਤਾ ਗਿਆ ਔਰ ਉਹਨਾਂ ਦੀ ਵੱਲੋਂ ਮੈਂ ਆਸ਼ਵਾਸਨ ਦੇਣਾ ਕਿ ਸਾਡੇ ਬਾਜ਼ਾਰ ਦੇ ਵਿੱਚ ਚਾਈਨਾ ਡੋਰ ਨਹੀਂ ਵਿਕਦੀ। ਜੇ ਕੋਈ ਵੇਚਦਾ ਵੀ ਹੋਏਗਾ ਤੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਆ, ਉਹਨਾਂ ਨੂੰ ਅਸੀਂ ਆਪੇ ਪਕੜ ਕੇ ਉਹਨਾਂ ਨੂੰ ਅਸੀਂ ਜਿਵੇਂ ਕਿ ਇੱਕ ਸਰਕਾਰ ਨੂੰ ਕਹਿੰਦੇ ਆ, ਐਸੇ ਉਹਨਾਂ ਦੇ ਐਸੀ ਤੇ ਉਹਨਾਂ ਦੇ ਦਫਾ ਲਗਾਓ ਕਿ ਜਿਹੜੀ ਉਹ ਤਿੰਨ ਸੌ ਦੋ ਦੇ ਕ- ਕਾਤਲਾਂ ਦੀ ਜੋ ਜੋ ਦਫਾ ਹੁੰਦੀ ਹੈ, ਉਹੋ ਜਿਹੀ ਦਫਾ ਲਗਾ ਕੇ ਕਰੋ ਕਿ ਮੁੜ ਕੇ ਚਾਈਨਾ ਡੋਰ ਦੇ ਵੱਲ ਹੱਥ ਵੀ ਨਾ ਕਰਨ।
ਕੋਈ ਚਾਈਨਾ ਡੋਰ ਤੁਹਾਡੇ ਦੁਕਾਨਦਾਰ ਜਲੰਧਰ ਦੇ ਵਿੱਚ ਵੇਚਦਾ, ਤੁਹਾਡੇ ਵੱਲੋਂ ਕੀ ਐਕਸ਼ਨ ਕੀਤਾ ਜਾਏਗਾ?
ਦੇਖੋ, ਮੈਂ ਇਸ ਬਾਜ਼ਾਰ ਦਾ ਪ੍ਰਧਾਨ ਆ, ਨਾ ਕਿ ਜਲੰਧਰ ਸ਼ਹਿਰ ਦਾ ਪ੍ਰਧਾਨ ਆ।
ਦੁਕਾਨ।
ਬਾਕੀ ਹਾਂ, ਬਾਕੀ ਜੇ ਕੋਈ ਬਾਜ਼ਾਰ ਦੇ ਵਿੱਚ, ਜਲੰਧਰ ਸ਼ਹਿਰ ਦੇ ਵਿੱਚ ਕੋਈ ਵੇਚ ਗਏ, ਅਸੀਂ ਪ੍ਰਸ਼ਾਸਨ ਦੇ ਨਾਲ ਆ। ਅਸੀਂ ਪ੍ਰਸ਼ਾਸਨ ਜਿਸੇ ਸਾਨੂੰ ਕੋਈ ਕਹੇ, ਅਸੀਂ ਉਹ- ਉਹਨੂੰ ਮ- ਉਹਦੇ ਨਾਲ ਬਾਈਕਾਟ ਕੀਤਾ ਜਾਏਗਾ, ਉਹ ਦੁਕਾਨਦਾਰ ਨੂੰ ਕੋਈ ਮਾਲ ਨਹੀਂ ਵੇਚਿਆ ਜਾਏਗਾ।
Bureau report, on point.